ਮਾਂ ਜਿਹੜੀ ਆ ਉਹ ਮਾਂ ਹੁੰਦੀ ਆ ਤੇ ਧੀਆਂ ਪੁੱਤ ਮਾਂ ਦੀਆਂ ਆਂਦਰਾਂ ਹੁੰਦੀਆਂ। ਜਗਤਾਰ ਸਿੰਘ ਜੀ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਆ ਤੇ ਉਹਨਾਂ ਦੇ ਜਿਹੜੇ ਮਾਤਾ ਜੀ ਆ, ਮਾਤਾ ਨਰਿੰਦਰ ਕੌਰ ਜੀ, ਇਹ ਕਾਫੀ ਬਿਮਾਰ ਆ ਔਰ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਦੀ ਜਿਹੜੀ ਯਾਦ ਸ਼ਕਤੀ ਆ ਉਹ ਕਾਫੀ ਹੱਦ ਤੱਕ ਜਿਹੜੀ ਆ ਉਹ ਜਾ ਚੁੱਕੀ ਆ ਤੇ ਮਾਂ ਤੇ ਪੁੱਤ ਦਾ ਮਿਲਾਪ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਭਾਵੇਂ ਸਾਡੀ ਕੇਂਦਰ ਦੀ ਸਰਕਾਰ ਆ ਜਾਂ ਦਿੱਲੀ ਦੀ ਸਰਕਾਰ ਆ, ਜੋ ਪਰਿਵਾਰ ਨੇ ਅਰਜ਼ੀਆਂ ਜਿਹੜੀਆਂ ਦਿੱਤੀਆਂ ਵਾ ਵਕਤੀ ਤੌਰ ਤੇ ਜ਼ਮਾਨਤ ਦੇ ਲਈ ਤਾਂ ਕਿ ਮਾਂ ਤੇ ਪੁੱਤ ਦਾ ਮੇਲ ਹੋ ਸਕੇ, ਤਾਂ ਸਰਕਾਰ ਨੂੰ ਇਹਦੇ ਤੇ ਅਮਲ ਕਰਨਾ ਚਾਹੀਦਾ, ਕਿਉਂਕਿ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਆ। ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਵੇਲੇ ਮਜ਼ਲੂਮਾਂ ਦੀ ਬਾਂਹ ਫੜੀ ਤੇ ਮਨੁੱਖੀ ਅਧਿਕਾਰਾਂ ਤੇ ਧਾਰਮਿਕ ਆਜ਼ਾਦੀ ਦੇ ਲਈ ਸ਼ਹਾਦਤ ਦਿੱਤੀ। ਅੱਜ ਜਦੋਂ 350 ਸਾਲਾ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਸਾਕਾ ਤੇ ਸ਼ਹੀਦੀ ਇਹ ਦਿਹਾੜਾ ਮਨਾਇਆ ਜਾ ਰਿਹਾ, ਤਾਂ ਉਸ ਵੇਲੇ ਇਹ ਲਾਜ਼ਮੀ ਹੋ ਜਾਂਦਾ ਕਿ ਉਸ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ, ਨੌਵੇਂ ਪਾਤਸ਼ਾਹ ਜੀ ਦੇ, ਉਹਨਾਂ ਦੇ ਜਿਹੜੇ ਹੱਕ ਹਕੂਕ ਉਹ ਵੀ ਬਹਾਲ ਹੋਣ। ਅੱਜ ਇਹ ਮਾਂ ਚਾਹੁੰਦੀ ਆ, ਮਾਤਾ ਨਰਿੰਦਰ ਕੌਰ, ਵੀ ਉਹਨਾਂ ਦੇ ਪੁੱਤ ਦਾ ਮਿਲਾਪ ਹੋਵੇ, ਤਾਂ ਸਰਕਾਰਾਂ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਮਾਂ ਪੁੱਤ ਦਾ ਮਿਲਾਪ ਹੋਵੇ, ਇਹਦੇ ਲਈ ਇਹਨਾਂ ਨੂੰ ਆਰਜੀ ਜ਼ਮਾਨਤ ਜਿਹੜੀ ਆ ਉਹ ਜ਼ਰੂਰ ਦੇਣੀ ਚਾਹੀਦੀ, ਇਹਨਾਂ ਦਾ ਫਰਜ਼ ਬਣਦਾ ਤੇ ਇਹ ਇਸ ਪਰਿਵਾਰ ਦਾ, ਮਾਤਾ ਜੀ ਦਾ ਇੱਕ ਮਨੁੱਖੀ ਹੱਕ ਅਧਿਕਾਰ ਹੈਗਾ ਵਾ।